ਬਖਸ਼ਿਸ਼ ਲੈ ਕੇ ਅੱਜ ਨਾਭੇ 'ਚ ਆਪਾਂ ਦੋ ਪੋਲੀਟੀਕਲ ਦਫ਼ਤਰਾਂ ਜਿਹੜੇ ਚੋਣ ਦਫ਼ਤਰ ਅੱਜ ਖੋਲ੍ਹੇ ਆ, ਔਰ ਇਹ ਪ੍ਰਮਾਤਮਾ ਦੀ ਕਿਰਪਾ ਆ ਕਿ ਮੇਰੀ ਚੋਣ ਮੁਹਿੰਮ ਜਿਹੜੀ ਆ ਇਸ ਲੋਕ ਸਭਾ ਹਲਕੇ ਦੇ ਲੋਕ ਚਲਾ ਰਹੇ ਆ। ਸਾਡੀ ਸਾਰੀ ਲੀਡਰਸ਼ਿਪ ਇੱਕ ਮੁੱਠ ਹੋ ਕੇ ਪੂਰੀ ਚੋਣ ਮੁਹਿੰਮ ਆ ਜਿਹੜੀ ਪੂਰੇ ਜ਼ਿਲ੍ਹੇ 'ਚ ਭਖਾਈ ਹੋਈ ਆ। ਤੁਸੀਂ ਦੇਖੋ ਵੀ ਸਰਦਾਰ ਸਰਜੀਤ ਸਿੰਘ ਜੀ ਰੱਖੜਾ ਸਾਹਿਬ ਸਵੇਰ ਤੋਂ ਹੀ ਇਸ ਮੁਹਿੰਮ 'ਚ ਮੇਰੇ ਨਾਲ ਆ, ਲਾਲਕਾ ਸਾਹਿਬ ਸਾਡੇ ਹਲਕਾ ਇੰਚਾਰਜ ਸਾਹਿਬ, ਸਤਵਿੰਦਰ ਸਿੰਘ ਜੀ ਟੌਹੜਾ ਸਾਹਿਬ ਸਵੇਰ ਤੋਂ ਮੇਰੇ ਨਾਲ ਆ, ਤੇ ਸਾਡੇ ਦੂਸਰੇ ਐਸਜੀਪੀਸੀ ਮੈਂਬਰ ਤੇ ਗੋਲੂ ਜੀ, ਸਾਰੀ ਟੀਮ ਅਸੀਂ ਇਕੱਠੇ ਹੋ ਕੇ ਤੁਰ ਰਹੇ ਹਾਂ ਔਰ ਬੜਾ ਆਸ਼ੀਰਵਾਦ ਮਿਲ ਰਿਹਾ ਹੈਗਾ। ਲੋਕਾਂ ਨੂੰ ਪਤਾ ਲੱਗ ਗਿਆ ਵੀ ਕੌਣ ਡਰਾਮੇ ਕਰਦਾ ਆ, ਕੌਣ ਪ੍ਰੈਕਟੀਕਲ ਆ। ਤੁਹਾਨੂੰ ਯਾਦ ਹੋਣਾ ਜਦੋਂ ਆਮ ਆਦਮੀ ਦੀ ਸਰਕਾਰ ਬਣੀ, ਵੱਡੀਆਂ ਗੱਲਾਂ ਕਹੀਆਂ ਗਈਆਂ ਵੀ ਲਾਲ ਬੱਤੀ ਵਾਲੀ ਗੱਡੀ ਨਹੀਂ ਲੈਣੀ, ਸਿਕਿਉਰਿਟੀ ਨਹੀਂ ਲੈਣੀ, ਨਸ਼ੇ ਬੰਦ ਕਰ ਦਾਂਗੇ, ਹਜ਼ਾਰ ਰੁਪਈਆ ਘਰ ਘਰ ਦੇ ਦਾਂਗੇ, ਨੌਕਰੀ ਦੇ ਦਾਂਗੇ ਘਰ ਘਰ ਇਕਵੰਜਾ ਸੌ। ਜਦੋਂ ਸਰਕਾਰ ਬਣ ਗਈ ਸਾਰੇ ਵਾਅਦਿਆਂ ਤੋਂ ਮੁੱਕਰੀ ਆ। ਆਹ ਤੁਹਾਡੇ ਵਾਲਾ ਐਮਐਲਏ ਮੇਰੇ ਯਾਦ ਆ, ਵਿਧਾਨ ਸਭਾ 'ਚ ਸਾਈਕਲ ਲੈ ਕੇ ਗਿਆ ਵੀ ਮੈਂ ਤਾਂ ਯਾਰ ਬੜਾ ਸਿੰਪਲ ਆ, ਸਾਈਕਲ ਤੇ ਹੀ ਆਇਆ ਕਰੂੰਗਾ। ਹੁਣ ਤੁਸੀਂ ਜਾ ਕੇ ਦੇਖੋ ਗੱਡੀ ਗੱਡੀਆਂ ਕੋਠੀਆਂ ਬਣਾ ਰਹੇ ਆ। ਤਹਿਸੀਲਾਂ ਵੀ ਠੇਕੇ ਤੇ ਦੇ ਦਿੱਤੀਆਂ, ਥਾਣੇ ਠੇਕੇ ਤੇ ਦੇ ਦਿੱਤੇ, ਮਹੀਨੇ ਲਏ ਜਾਣੇ ਆ। ਆਮ ਆਦਮੀ ਨੇ ਜੇ ਰਜਿਸਟਰੀ ਕਰਾਉਣੀ ਹੈ ਨਾ, ਲੱਖ ਲੱਖ ਰੁਪਈਆ ਰਜਿਸਟਰੀ ਦਾ ਲੱਗਦਾ ਹੈਗਾ, ਪੰਜ ਦਸ ਹਜ਼ਾਰ ਰੁਪਈਆ ਇੰਤਕਾਲ ਦਾ ਲੱਗਦਾ ਹੈਗਾ। ਐਨ ਓ ਸੀਆਂ ਦੇ ਨਾਂ ਤੇ ਵੱਡੇ ਪੱਧਰ ਤੇ ਪੰਜਾਬ ਦੇ ਅੰਦਰ ਲੁੱਟ ਮਚਾਈ ਜਾ ਰਹੀ ਹੈ, ਥੋੜ੍ਹੀ ਬਹੁਤੀ ਨਹੀਂ, ਹਜ਼ਾਰਾਂ ਕਰੋੜ ਰੁਪਏ ਦੀ ਲੁੱਟ ਮਚਾਈ ਜਾ ਰਹੀ ਹੈ। ਜਿਹੜਾ ਗਰੀਬਾਂ ਨੂੰ ਅਸੀਂ ਕਣਕ ਤੇ ਦਾਲ ਦਿੰਦੇ ਤੇ ਇਹ ਕਰਪਸ਼ਨ ਕਰਕੇ ਜਿਹੜਾ ਸੁਰਸਰੀ ਵਾਲਾ ਆਟਾ ਹੈਗਾ, ਅਸੀਂ ਤੀਹ ਕਿਲੋ ਕਣਕ ਦਿੰਦੇ ਤੇ ਪੰਦਰਾਂ ਕਿਲੋ ਗਲੀ ਸੜੀ ਕਣਕ ਦਾ ਆਟਾ ਜਿਹੜਾ ਲੋਕਾਂ ਕੋਲ ਪਹੁੰਚ ਰਿਹਾ, ਜਿਹੜੀਆਂ ਰਿਪੋਰਟਾਂ ਮਿਲ ਰਹੀਆਂ। ਸ਼ਗਨ ਸਕੀਮ ਬੰਦ ਹੋ ਗਈ, ਪੈਨਸ਼ਨ ਸਕੀਮ ਬੰਦ ਹੋ ਗਈ, ਸਾਈਕਲ ਜਿਹੜੇ ਦਿੰਦੇ ਤੇ ਉਹ ਵੀ ਬੰਦ ਹੋ ਗਏ, ਸਕਾਲਰਸ਼ਿਪ ਉਹ ਵੀ ਬੰਦ ਹੋ ਗਈ। ਕਰਮਚਾਰੀ ਵੀਰ ਬੜਾ ਜ਼ੋਰ ਲਾ ਕੇ ਇਹਨਾਂ ਨੂੰ ਜਿਤਾਇਆ ਸੀਗਾ। ਤੁਸੀਂ ਦੇਖੋ ਵੀ ਜਿੰਨੇ ਪੇ ਕਮਿਸ਼ਨ ਲਾਗੂ ਹੋਏ ਸਾਡੀ ਸਰਕਾਰ 'ਚ ਲਾਗੂ ਹੋਏ। ਕਦੇ ਹਿੰਦੁਸਤਾਨ 'ਚ ਸਭ ਤੋਂ ਵੱਧ ਸੈਲਰੀਆਂ ਸਾਡੀ ਸਰਕਾਰ 'ਚ ਹੁੰਦੀ ਸੀ। ਫਿਰ ਕਾਂਗਰਸ ਦੀ ਸਰਕਾਰ ਹੋ ਗਈ, ਇਹਨਾਂ ਨੇ ਐਟ ਪਾਰ ਕਰਤੀ ਸੈਂਟਰਲ ਗਵਰਨਮੈਂਟ ਦੇ। ਇਹ ਸਰਕਾਰ 'ਚ ਤੁਸੀਂ ਦੇਖੋ ਸੈਂਟਰ ਦਾ ਡੀਏ ਪੰਜਾਹ ਪਰਸੈਂਟ ਆ, ਸਟੇਟ ਅਠੱਤੀ ਪਰਸੈਂਟ ਦੇ ਰਹੀ ਹੈਗੀ ਹੈ। ਪੰਜ ਸਾਲ ਦੇ ਏਰੀਅਰ ਨਹੀਂ ਮਿਲੇ। ਸੋ ਅੱਜ ਹਰ ਵਰਗ ਕਿਸਾਨਾਂ ਨੂੰ ਜਿੰਨੇ ਮੋਟਰਾਂ ਦੇ ਕਨੈਕਸ਼ਨ ਮਿਲੇ ਬਾਦਲ ਸਾਹਿਬ ਦੀ ਸਰਕਾਰ 'ਚ ਮਿਲੇ, ਸੱਤ ਸਾਲਾਂ 'ਚ ਇੱਕ ਵੀ ਨਹੀਂ ਮਿਲਿਆ। ਕਿਸਾਨਾਂ ਨੂੰ ਟਰੈਕਟਰ ਦਾ ਗੱਡਾ ਕਹਿ ਕੇ ਬਾਦਲ ਸਾਹਿਬ ਨੇ ਕਰਿਆ ਦਾ, ਜਿਹੜਾ ਟੈਕਸ ਮਾਫ ਕਰਿਆ ਦਾ। ਫਿਰ ਕਿਸਾਨੀ ਵਾਸਤੇ ਬਾਦਲ ਸਾਹਿਬ ਨੇ ਬਹੁਤ ਸਾਰੀਆਂ ਸਕੀਮਾਂ, ਡਰਿਪ ਸਿਸਟਮ, ਸਬਸਿਡੀਆਂ, ਸਾਰਾ ਕੁਝ ਦਈ ਤੀ, ਮੁਆਵਜ਼ੇ ਦੇ ਪੈਸੇ ਸਮੇਂ ਸਿਰ ਮਿਲਦੇ ਤੇ। ਇਹ ਤਾਂ ਝੂਠ ਬੋਲ ਕੇ ਮਤਲਬ ਮੁਰਗੀਆਂ ਵੀ ਦੇ ਵੀ ਦੇ ਦਾਂਗੇ ਪੈਸੇ, ਬੱਕਰੀਆਂ ਦੇ ਵੀ ਦੇ ਦਾਂਗੇ। ਕਿਸੇ ਦੇ ਹੜ੍ਹ ਆਏ, ਕਿਸੇ ਦੀ ਫਸਲ ਖਰਾਬ ਹੋਈ ਆ, ਇੱਕ ਰੁਪਈਆ ਕਿਸੇ ਜ਼ਿਮੀਂਦਾਰ ਨੂੰ ਦਿਆ। ਇਸੇ ਕਰਕੇ ਹਰ ਪਿੰਡ 'ਚ, ਹਰ ਸ਼ਹਿਰ 'ਚ ਆਮ ਆਦਮੀ ਪਾਰਟੀ ਤੋਂ ਕੁਐਸਚਨ ਪੁੱਛੇ ਜਾਂਦੇ ਆ।
ਡਾਕਟਰ ਧਰਮਵੀਰ ਕਹਿੰਦੇ
ਦੀ ਕਿਰਪਾ, ਮੈਂ ਕਦੇ ਕਿਸੇ ਦੀ ਉਮਰ ਨੂੰ ਚੈਲੰਜ ਨਹੀਂ ਕਰਦਾ, ਮੈਂ ਨਹੀਂ ਕਹਿੰਦਾ ਕਿ ਬੁੜ੍ਹਾ ਹੋ ਕੇ ਬੰਦਾ ਸੇਵਾ ਨਹੀਂ ਕਰ ਸਕਦਾ, ਪਰ ਜਦੋਂ ਇਹ ਜਵਾਨ ਤੇ ਅੱਜ ਤੋਂ ਦਸ ਸਾਲ ਪਹਿਲਾਂ ਐਮਪੀ ਬਣੇ ਆ, ਉਸ ਟਾਈਮ ਦੀ ਕਾਰਗੁਜ਼ਾਰੀ ਦੇਖ ਲਿਓ। ਉਸ ਟਾਈਮ ਤਾਂ ਇਹਨਾਂ ਦੀ ਅੱਖਾਂ ਵੀ ਠੀਕ ਸੀ, ਉਹਨਾਂ ਦਾ ਹਾਰਟ ਦਾ ਆਪਰੇਸ਼ਨ ਵੀ ਨਹੀਂ ਹੋਇਆ, ਤਾਂ ਇਹ ਚੱਲ ਫਿਰ ਵੀ ਵਧੀਆ ਸਕਦੇ ਤੇ। ਉਸ ਟਾਈਮ ਕਿਸੇ ਦੇ ਦੁੱਖ ਸੁੱਖ 'ਚ ਨਹੀਂ ਗਏ, ਇੱਕ ਕਦੇ ਹਲਕੇ 'ਚ ਲੋਕਾਂ ਦਾ ਧੰਨਵਾਦ ਕਰਨ ਨਹੀਂ ਗਏ, ਪੰਦਰਾਂ ਵਾਰੀ ਸਿਰਫ ਵਿਧਾਨ ਲੋਕ ਸਭਾ ਦੇ ਅੰਦਰ ਬੋਲੇ ਆ। ਸੋ ਮੈਂ ਤਾਂ ਬੇਨਤੀ ਕਰਦਾ ਵੀ ਕਾਰਗੁਜ਼ਾਰੀ ਔਰ ਕਰੈਕਟਰ। ਜਦੋਂ ਇਹਨਾਂ ਦੀ ਉਮਰ ਪੰਜਾਹ ਸਾਲ ਦੀ ਸੀ, ਅੱਜ ਪੈਂਹਠ ਦੀ ਹੋਣੀ ਮੇਰੇ ਖਿਆਲ ਨਾ ਨਾ ਅੱਜ ਤਾਂ ਸੱਚ ਪਝੱਤਰ ਅੱਸੀ ਹੋ ਗਏ, ਉਸ ਟਾਈਮ ਸੱਠ ਸਾਲ ਦੇ ਹੋਣੇ ਆ। ਉਸ ਟਾਈਮ ਤਾਂ ਤੁਸੀਂ ਦੇਖੋ ਵੀ ਇਹ ਕਾਂਗਰਸ ਨੂੰ ਗਾਲਾਂ ਕੱਢਦੇ ਤੇ ਵੀ ਕਾਂਗਰਸ ਨੇ ਬੇੜਾ ਗਰਕ ਕਰ ਦਿਆ ਦੇਸ਼ ਦਾ, ਕਾਂਗਰਸ ਨੇ ਭ੍ਰਿਸ਼ਟਾਚਾਰੀ ਪਾਰਟੀ ਆ, ਕਾਂਗਰਸ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਇਆ, ਕਾਂਗਰਸ ਨੇ ਚੁਰਾਸੀ 'ਚ ਕਤਲੇਆਮ ਕਰਵਾਇਆ। ਇਹ ਸਾਰੀਆਂ ਗੱਲਾਂ ਗਾਂਧੀ ਜੀ ਕਹਿੰਦੇ ਤੇ ਅਗਲੀ ਵਾਰ ਟਿਕਟ ਨਹੀਂ ਮਿਲਿਆ, ਆਜ਼ਾਦ ਖੜ੍ਹ ਗਏ, ਫਿਰ ਸਾਰੀਆਂ ਪਾਰਟੀਆਂ ਨੂੰ ਮਾੜਾ ਕਹਿਣ ਲੱਗੇ। ਹੁਣ ਕਾਂਗਰਸ 'ਚ ਜਾ ਕੇ ਪੰਦਰਾਂ ਸਾਲਾਂ 'ਚ ਕਾਂਗਰਸ ਦਾ ਉਹਨਾਂ ਨੇ ਕਿਆ ਦੇਖ ਲਿਆ ਵੀ ਉਹ ਬਹੁਤ ਵਧੀਆ ਹੋ ਗਈ, ਦੇਸ਼ ਵਾਸਤੇ ਵੀ ਵਧੀਆ ਹੋ ਗਈ, ਪੰਜਾਬ ਵਾਸਤੇ ਵੀ ਵਧੀਆ ਹੋ ਗਈ। ਸੋ ਮੈਂ ਤਾਂ ਬੇਨਤੀ ਸਿਰਫ ਇੰਨੀ ਕੁ ਕਰਨੀ ਆ ਵੀ ਤੁਸੀਂ ਕਿਰਦਾਰ ਦੇਖੋ। ਮੈਂ ਤੀਹ ਸਾਲ ਤੋਂ ਇੱਕੋ ਹੀ ਪਾਰਟੀ 'ਚ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਸੇਵਾ ਕਰ ਰਿਹਾ। ਦੂਸਰੇ ਜਿਹੜੇ ਮੇਰੇ ਮੁਕਾਬਲੇ ਖੜ੍ਹੇ ਸਾਰੇ ਦਲ ਬਦਲੂ ਜਾਂ ਜਿਨ੍ਹਾਂ ਨੇ ਕਮਿਟਮੈਂਟਾਂ ਕਰਕੇ ਪੂਰੇ ਨਹੀਂ ਕਰੇ ਉਹ ਹੈਗੇ।
ਫਰੀਦਕੋਟ ਦੇ ਚੋਣ ਪ੍ਰਚਾਰ ਤੇ ਮੌਤ ਹੋਈ ਕਿਸਾਨ ਦੀ, ਤੇ ਵੱਡਾ ਐਜੀਟੇਸ਼ਨ ਜਿਹੜਾ ਹੈ ਉਡੀਕ ਰਹੇ ਨੇ ਕਿਸਾਨ ਵੀ ਲਗਾਤਾਰ।
ਨਾ ਜੀ, ਤੁਸੀਂ ਇੱਕ ਚੀਜ਼ ਸਮਝੋ, ਜਦੋਂ ਲੋਕ ਸਿਰਫ ਵੋਟਾਂ ਵਾਸਤੇ ਕਮਿਟਮੈਂਟ ਕਰਨਗੇ ਤੇ ਡਿਲੀਵਰ ਨਹੀਂ ਕਰਨਗੇ, ਫਿਰ ਐਜੀਟੇਸ਼ਨ ਹੋਣਾ ਹੀ ਹੋਣਾ। ਸੈਂਟਰ ਦੀ ਸਰਕਾਰ ਨੇ ਬੜੀ ਬੜੀਆਂ ਕਮਿਟਮੈਂਟਾਂ ਕਰੀਆਂ, ਪੂਰੀਆਂ ਨਹੀਂ ਕਰੀਆਂ, ਕਿਸਾਨ ਬਾਰਡਰਾਂ ਤੇ ਬੈਠੇ ਆ। ਫਿਰ ਮਹਾਰਾਣੀ ਪਰਨੀਤ ਕੌਰ ਦੇ ਘਰ ਵਾਲੇ ਨੇ ਤਾਂ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕਿਹਾ ਤਾ ਸਾਰਾ ਕਰਜ਼ਾ ਮਾਫ ਕਰ ਦਿਊ, ਘਰ ਘਰ ਨੌਕਰੀ ਦੇ ਦਿਊ, ਸ਼ਗਨ ਸਕੀਮ ਇਕਵੰਜਾ ਹਜ਼ਾਰ ਕਰ ਦਿਊ, ਪੈਨਸ਼ਨ ਇਕਵੰਜਾ ਸੌ ਕਰ ਦਿਊ। ਕੋਈ ਵਾਅਦਾ ਪੂਰਾ ਕਰਿਆ? ਕੋਈ ਵਾਅਦਾ ਨਹੀਂ ਕਾਂਗਰਸ ਨੇ ਪੂਰਾ ਕਰਿਆ। ਆਮ ਆਦਮੀ ਪਾਰਟੀ ਦਾ ਇਹੀ ਹਾਲ ਆ। ਸੋ ਇਹ ਲੋਕ ਨਾ ਜੀ ਇਲੈਕਸ਼ਨਾਂ ਦੇ ਇਹਨਾਂ ਦੇ ਚਿਹਰੇ ਕੁਛ ਹੋਰ ਹੁੰਦੇ ਆ, ਇਲੈਕਸ਼ਨਾਂ ਤੋਂ ਬਾਅਦ ਚਿਹਰੇ ਕੁਛ ਹੋਰ ਹੁੰਦੇ ਆ। ਹੁਣ ਮਹਾਰਾਣੀ ਪਰਨੀਤ ਕੌਰ ਜੀ ਅੱਜ ਵੀ ਮੈਂਬਰ ਪਾਰਲੀਮੈਂਟ ਕਾਂਗਰਸ ਦੇ ਆ ਤੇ ਵੋਟਾਂ ਬੀਜੇਪੀ ਵਾਸਤੇ ਮੰਗ ਰਹੇ ਆ। ਇੱਕ ਪਾਸੇ ਆਪਾਂ ਮਹਿਲਾਂ ਵਾਲੇ ਕਹਿ ਰਹੇ ਆ, ਦੂਸਰੇ ਪਾਸੇ ਇਹਨਾਂ ਦਾ ਜ਼ਮੀਰ ਇੰਨੀ ਵੀ ਅਲਾਉ ਨਹੀਂ ਕਰਦਾ ਵੀ ਜਦੋਂ ਟਿਕਟ ਮਿਲ ਗਈ ਫਿਰ ਤਾਂ ਅਸਤੀਫਾ ਦੇ ਦੇਣਾ ਚਾਹੀਦਾ ਤਾਂ ਅੱਜ ਵੀ ਉੱਥੇ ਹੀ ਆ। ਸੋ ਮੈਂ ਤਾਂ ਸਿਰਫ ਲੋਕਾਂ ਨੂੰ ਇੰਨੀ ਕੁ ਹੱਥ ਜੋੜ ਕੇ ਅਪੀਲ ਕਰਦਾ ਕਿ ਮੇਰਾ ਕਿਰਦਾਰ ਦੇਖੋ, ਮੇਰੀ ਕਾਰਗੁਜ਼ਾਰੀ ਦੇਖੋ, ਪਾਰਟੀ ਦਾ ਕਿਰਦਾਰ ਦੇਖੋ, ਪਾਰਟੀ ਦੀ ਕਾਰਗੁਜ਼ਾਰੀ ਦੇਖੋ, ਫਿਰ ਤੁਸੀਂ ਫੈਸਲਾ ਲਿਓ। ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਕਰੇਗਾ, ਉਹ ਫੈਸਲਾ ਸਾਡੇ ਹੱਕ 'ਚ ਹੋਊ। Thank you.